ਬਾਬਾ ਕਬੀਰ ਸਾਹਿਬ ਜੀ ਦਾ ਇੱਕ ਬਚਨ ਹੈ, ਮੇਰੇ ਮਨ ਦੇ ਵਿੱਚ ਵੀ ਇੱਕ ਬੜਾ ਵੱਡਾ ਖਿਆਲ ਦਾ ਹੜ੍ਹ ਆ ਗਿਆ ਕਿ ਪ੍ਰਮਾਤਮਾ ਆਪਣੇ ਜਨ ਦੀ ਹਰ ਗੱਲ ਨੂੰ ਮੰਨਦਾ। ਉਹਨਾਂ ਸ਼ਬਦ ਕਹੇ ਕਿ ਜਨ ਵਾਲਾ ਜੀਵਨ ਅਸੀਂ ਕਮਾ ਲਈਏ ਨਾ, ਤਾਂ ਸ਼ਾਇਦ ਹਰ ਜਨ ਬਣ ਜਾਈਏ। ਸ਼ਬਦ ਸਨ ਕਿ ਜਿਵੇਂ ਰਸਤੇ ਦੇ ਵਿੱਚ ਇੱਕ ਰੋੜਾ ਪਿਆ ਹੈ, ਲੰਘਣ ਵਾਲੇ ਲੋਕ ਲੰਘਦੇ ਨੇ ਤੇ ਪੈਰਾਂ ਦੇ ਨਾਲ ਉਸ ਨੂੰ ਠੋਕਰ ਮਾਰਦੇ ਨੇ, ਰੋੜਾ ਠੋਕਰ ਖਾ ਕੇ ਸੜਕ ਦੇ ਕਦੀ ਸੱਜੇ ਕਦੀ ਖੱਬੇ। ਕਹਿੰਦੇ ਨੇ, ਮਨਾ ਇਸ ਦੇ ਵਰਗੀਆਂ ਠੋਕਰਾਂ ਕੋਈ ਸਹਾਰ ਲਏ ਤਾਂ ਸ਼ਾਇਦ ਠੋਕਰਾਂ ਸਹਾਰਨ ਵਾਲਾ ਪਰਮਾਤਮਾ ਦਾ ਜਨ ਬਣ ਜਾਏ। ਕਹਿਣ ਲੱਗੇ ਰੋੜੇ ਦੇ ਵਿੱਚ ਗੁਣ ਹੈ ਕਿ ਇਹ ਠੋਕਰਾਂ ਸਹਾਰਦਾ, ਤਾਕਤ ਵਾਲੇ ਦੀ ਠੋਕਰ ਦਾ ਸਹਾਰ ਲੈਂਦਾ, ਪਰ ਮਾੜਾ ਬੰਦਾ ਜਦੋਂ ਲੰਘਦਾ ਤਾਂ ਉਸ ਦੇ ਪੈਰਾਂ ਨੂੰ ਠੋਕਰ ਮਾਰ ਕੇ ਜ਼ਖਮੀ ਵੀ ਕਰ ਦਿੰਦਾ। ਇਹ ਕਾਹਦਾ ਜਨ ਹੋਇਆ? ਤਕੜਿਆਂ ਦੀ ਮਾਰ ਸਹਾਰ ਲਈ ਤੇ ਮਾੜਿਆਂ ਉੱਪਰ ਜ਼ੁਲਮ ਕਰ ਦਿੱਤਾ। ਇਹ ਰੋੜੇ ਦੇ ਵਿੱਚ ਔਗਣ ਹੈ। ਫਿਰ ਕਹਿਣ ਲੱਗੇ, ਚਲੋ ਜੇ ਰੋੜੇ ਦੇ ਵਿੱਚ ਇਹ ਔਗਣ ਹੈ ਤਾਂ ਮਿੱਟੀ ਤਾਂ ਜ਼ਮੀਨ ਤੇ ਰਹਿੰਦੀ ਹੈ ਨਾ, ਖਾਕ ਵਰਗੇ ਬਣ ਜਾਈਏ। ਮਿੱਟੀ ਤਾਂ ਕਿਸੇ ਨੂੰ ਜ਼ਖਮੀ ਨਹੀਂ ਕਰਦੀ ਨਾ, ਅਮੀਰ ਗਰੀਬ ਉੱਚਾ ਨੀਵਾਂ ਕੋਈ ਵੀ ਲੰਘੇ, ਹਰ ਇੱਕ ਦੇ ਪੈਰਾਂ ਦੀਆਂ ਤਲੀਆਂ ਨੂੰ ਚੁੰਮਦੀ ਹੈ। ਕਹਿਣ ਲੱਗੇ ਵਾਕਿਆ ਹੀ ਸ਼ਾਇਦ ਮਿੱਟੀ ਵਾਂਗ ਬਣਿਆ ਹਰ ਜਨ ਹੋ ਜਾਈਏ। ਆਪਣੀ ਗੱਲ ਉਹਨਾਂ ਫਿਰ ਕੱਟ ਦਿੱਤੀ, ਕਹਿਣ ਲੱਗੇ ਨਹੀਂ, ਮਿੱਟੀ ਦੇ ਵਿੱਚ ਵੀ ਇੱਕ ਔਗਣ ਹੈ, ਜਿੰਨੀ ਦੇਰ ਤੱਕ ਉਸ ਨੂੰ ਉੱਠਣ ਦਾ ਸਮਾਂ ਨਹੀਂ ਮਿਲਦਾ ਲੋਕਾਂ ਦੇ ਪੈਰ ਨੂੰ ਚੁੰਮਦੀ ਹੈ, ਤੇ ਜਿਸ ਦਿਨ ਕਿਤੇ ਉੱਠਣ ਦਾ ਮੌਕਾ ਮਿਲ ਜਾਏ ਤਾਂ ਪੈਰਾਂ ਨੂੰ ਚੁੰਮਣ ਵਾਲੀ ਮਿੱਟੀ ਇਸ ਦੇ ਸਿਰ ਨੂੰ ਵੀ ਦਾਗੀ ਕਰ ਦਿੰਦੀ ਹੈ। ਉਸ ਨੂੰ ਉੱਠਣ ਦਾ ਸਮਾਂ ਨਹੀਂ ਮਿਲਿਆ। ਸੋ ਕੁਝ ਬੰਦੇ ਅਜਿਹੇ ਨੇ ਜਿਨ੍ਹਾਂ ਨੂੰ ਹਾਲਾਤ ਉੱਠਣ ਨਾ ਦੇਣ ਤਾਂ ਉਹ ਸਭ ਦੇ ਚਰਨਾਂ ਦੀ ਧੂੜ ਬਣ ਜਾਂਦੇ ਨੇ। ਇੰਜ ਲੱਗਦਾ ਜਿਵੇਂ ਇਹ ਨਿਮਰਤਾ ਦੇ ਪੁੰਜ ਨੇ, ਬੰਦੇ ਬਿਲਕੁਲ ਮਿੱਟੀ ਦੀ ਤਰ੍ਹਾਂ ਵਿਛ ਜਾਂਦੇ ਨੇ, ਪਰ ਮਿੱਟੀ ਉਨੀ ਦੇਰ ਤੱਕ ਜ਼ਮੀਨ ਤੇ ਹੈ ਜਿੰਨੀ ਦੇਰ ਤੱਕ ਉਸ ਨੂੰ ਹਵਾ ਨਹੀਂ ਲੱਗੀ।
ਹਵਾ ਦਾ ਤੇਜ਼ ਬੁੱਲਾ ਚੱਲਿਆ ਤੇ ਉਹੀ ਮਿੱਟੀ ਉੱਡ ਕੇ ਲੋਕਾਂ ਦੇ ਤਨ ਦਾਗੀ ਕਰਨ ਲੱਗ ਪਈ, ਉਹਨਾਂ ਦੇ ਸਿਰ ਨੂੰ ਦਾਗੀ ਕਰਨ ਲੱਗ ਪਈ, ਕੱਪੜੇ ਦਾਗੀ ਕਰਨ ਲੱਗ ਪਈ। ਕਹਿਣ ਲੱਗੇ ਇਸ ਦੇ ਵਿੱਚ ਵੀ ਔਗਣ ਹੈ, ਇਹ ਵਕਤ ਦਾ ਇੰਤਜ਼ਾਰ ਕਰਦੀ ਹੈ, ਸਮਾਂ ਮਿਲੇ ਤਾਂ ਤਨ ਦਾਗੀ ਕਰੇਗੀ, ਨਾ ਮਿਲੇ ਤਾਂ ਧੂੜ ਬਣੀ ਰਹੇਗੀ। ਉੱਥੇ ਕਹਿਣ ਲੱਗੇ ਅਜਿਹੇ ਬੰਦੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਤਾਕਤ ਦੀ ਹਵਾ ਨਾ ਮਿਲੇ ਤਾਂ ਉਹ ਨਿਮਰਤਾ ਦੇ ਪੁੰਜ ਲੱਗਦੇ ਨੇ। ਜਿਸ ਦਿਨ ਥੋੜ੍ਹੀ ਜਿਹੀ ਤਾਕਤ ਦੀ ਹਵਾ ਮਿਲੇ, ਪਿਆਰਿਓ, ਇਹੋ ਬੰਦੇ ਲੰਘਦੇ ਹੋਏ ਬੇਦੋਸ਼ਿਆਂ ਉੱਪਰ ਵੀ ਦੋਸ਼ ਆਰੋਪਣ ਲੱਗ ਜਾਂਦੇ ਨੇ। ਰੱਬ ਦਾ ਸੇਵਕ ਚਰਨਾਂ ਦੀ ਧੂੜ ਤਾਂ ਬਣੇਗਾ, ਪਰ ਕਿਸੇ ਤੇ ਦੋਸ਼ ਆਰੋਪਣ ਨਹੀਂ ਕਰਦਾ। ਪਰਮਾਤਮਾ ਦੇ ਸੇਵਕ ਦਾ ਜੀਵਨ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਸੰਸਾਰ ਦੇ ਵਿੱਚ ਜਿਹੜਾ ਆਪਣੇ ਕਰਮਾਂ ਦੀ ਸਿਫਤ ਕਰਨ ਲੱਗ ਪਵੇ ਕਿ ਮੈਂ ਸਭ ਤੋਂ ਉੱਚਾ ਹਾਂ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ ਚੇਤੇ ਰੱਖਿਓ, ਉਹ ਸਭ ਤੋਂ ਪਹਿਲੀ ਸ਼ੁਰੂਆਤ ਹੁੰਦੀ ਹੈ ਉਸ ਦੇ ਪਤਨ ਦੀ। ਜਿਸ ਦਿਨ ਬੰਦਾ ਕਹਿੰਦਾ ਨਾ ਕਿ ਮੈਂ ਚੰਗਾ ਹਾਂ, ਮਹਾਰਾਜ ਕਹਿੰਦੇ ਨੇ ਚੇਤੇ ਰੱਖੋ, ਉਸ ਬੰਦੇ ਦੀ ਭਲਾਈ ਉਸ ਨੂੰ ਨਿਵਾਨ ਵਾਲੇ ਪਾਸੇ ਲੈ ਕੇ ਜਾਂਦੀ ਪਈ ਹੈ। ਕੀ ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ? ਆਪਸ ਕੋ ਜੋ ਭਲਾ ਕਹਾਵੈ ਤਿਸ ਹੈ ਭਲਾਈ ਨਿਕਟ ਨਾ ਆਵੈ। ਪਰਮਾਤਮਾ ਦਾ ਜਨ ਮਿੱਟੀ ਦੀ ਤਰ੍ਹਾਂ ਦੋਸ਼ ਨਹੀਂ ਲਾਉਂਦਾ। ਕਹਿਣ ਲੱਗੇ ਪਾਣੀ ਤਾਂ ਨਿਵਾਨ ਨੂੰ ਤੁਰਦਾ, ਪਰ ਫਿਰ ਕਹਿਣ ਲੱਗੇ ਜਦੋਂ ਉਸ ਨੂੰ ਸੇਕ ਮਿਲਦਾ ਤਾਂ ਉਹ ਉਬਾਲੇ ਖਾਣ ਲੱਗ ਪੈਂਦਾ, ਤੇ ਜਦੋਂ ਉਸ ਨੂੰ ਠੰਡਕ ਮਿਲਦੀ ਹੈ ਤਾਂ ਉਹ ਜੰਮ ਜਾਂਦਾ। ਇਸ ਦਾ ਤਾਂ ਮਤਲਬ ਇਹ ਹੈ ਕਿ ਦੁਨੀਆ ਦਾ ਕੋਈ ਪ੍ਰਮਾਣ ਅਜਿਹਾ ਨਹੀਂ ਜਿਹੜਾ ਇਹ ਸਿੱਧ ਕਰ ਸਕੇ ਕਿ ਹਰ ਜਨ ਅਜਿਹਾ ਹੁੰਦਾ ਹੈ। ਬਚਨ ਹੈ ਬਾਬਾ ਕਬੀਰ ਸਾਹਿਬ ਦਾ, ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁਖ ਦੇ।
ਐਸਾ ਤੇਰਾ ਦਾਸ ਹੈ, ਜਿਉ ਧਰਨੀ ਮਹਿ ਖੇਹ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੈ ਅੰਗ। ਹਰ ਜਨ ਐਸਾ ਚਾਹੀਐ, ਜਿਉ ਪਾਣੀ ਸਰਬੰਗ।
ਜਿਵੇਂ ਪਾਣੀ ਸਾਰੇ ਅੰਗਾਂ ਦੇ ਵਿੱਚ ਘੁਲ ਜਾਂਦਾ ਨਾ, ਅਖੀਰ ਦੇ ਵਿੱਚ ਇੱਕ ਇਸ਼ਾਰਾ ਕੀਤਾ ਕਿ ਇਹਨਾਂ ਵਰਗਾ ਕੋਈ ਨਹੀਂ।
ਕਬੀਰ ਪਾਣੀ ਹੋਆ ਤਾ ਕਿਆ ਭਇਆ, ਸੀਰਾ ਤਾਤਾ ਹੋਏ। ਹਰ ਜਨ ਐਸਾ ਚਾਹੀਐ, ਜੈਸਾ ਹਰ ਹੀ ਹੋਏ।
ਹਰੀ ਦਾ ਸੇਵਕ ਅਜਿਹਾ ਚਾਹੀਦਾ ਜਿਹੋ ਜਿਹਾ ਹਰੀ ਆਪ ਹੈ। ਇਹ ਤਾਂ ਸ਼ਬਦ ਕਹਿ ਦਿੱਤਾ ਨਾ, ਹਰ ਜਨ ਐਸਾ ਚਾਹੀਐ, ਪਰ ਇਹ ਬਿਧ ਤਾਂ ਨਹੀਂ ਦੱਸੀ ਨਾ ਕਿ ਹਰ ਜਨ ਕਿਹੋ ਜਿਹਾ ਬਣੇਗਾ। ਇਸ ਦਾ ਉੱਤਰ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਦਿੱਤਾ। ਆਪ ਕਹਿਣ ਲੱਗੇ ਕਿ ਭਾਈ ਹਰੀ ਵਰਗਾ ਉਹੀ ਬਣੇਗਾ ਜੋ ਹਰੀ ਨੂੰ ਦਿਨ ਰਾਤ ਚੇਤੇ ਕਰੇਗਾ। ਉਸ ਦੇ ਚੇਤੇ ਵਿੱਚ ਜਦੋਂ ਹਰੀ ਉਤਰ ਜਾਏ ਤਾਂ ਸਰੀਰ ਉਸ ਦਾ ਇਨਸਾਨ ਵਾਲਾ ਹੋਵੇਗਾ, ਪਰ ਰੂਪ ਉਸ ਦਾ ਭਗਵਾਨ ਵਾਲਾ ਹੋ ਜਾਵੇਗਾ। ਕੀ ਕਹਿੰਦੇ ਪਾਤਸ਼ਾਹ?
ਜੋ ਪ੍ਰਾਨੀ ਨਿਸ ਦਿਨ ਭਜੈ।
ਜਿਹੜੇ ਬਾਹਰ ਮੁਖੀ ਲੋਕ ਕਹੀ ਜਾਂਦੇ ਨੇ ਨਾ ਕਿ ਅਸੀਂ ਗੁਰੂ ਵਾਲੇ ਬਣ ਗਏ ਹਾਂ, ਸਾਡੇ ਕੋਲ ਗੁਰੂ ਵਾਲਾ ਸਰੂਪ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ, ਗੁਰੂ ਦਾ ਸਰੂਪ ਓਨੀ ਦੇਰ ਤੱਕ ਕਿਵੇਂ ਬਾਹਰ ਪ੍ਰਗਟ ਹੋਵੇਗਾ ਜਿੰਨੀ ਦੇਰ ਤੱਕ ਗੁਰੂ ਦਾ ਚੇਤਨ ਤੇ ਗੁਰੂ ਦੀ ਆਤਮਾ, ਪਰਮ ਆਤਮਾ ਸਾਡੇ ਵਿੱਚ ਸਪਰਸ਼ ਨਹੀਂ ਕਰਦੀ।
ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤਹ ਜਾਨ।
ਸੱਚ ਜਾਣੀ ਉਹ ਪਰਮਾਤਮਾ ਦਾ ਹੀ ਰੂਪ ਹੈ।
ਹਰ ਜਨ ਹਰਿ ਅੰਤਰ ਨਹੀਂ, ਨਾਨਕ ਸਾਚੇ ਮਾਨ।
ਐ ਇਨਸਾਨ, ਮੇਰੀ ਗੱਲ ਨੂੰ ਸੱਚ ਮੰਨੀ ਕਿ ਹਰੀ ਨੂੰ ਜਪਣ ਵਾਲੇ ਹਰੀ ਦਾ ਰੂਪ ਹੀ ਹੋ ਗਏ। ਗੁਰੂ ਕਲਗੀਧਰ ਦਸਮ ਪਾਤਸ਼ਾਹ ਨੂੰ ਕਿਸੇ ਨੇ ਬੇਨਤੀ ਕੀਤੀ, ਪਾਤਸ਼ਾਹ ਆਪ ਜੀ ਦੇ ਪਿਤਾ ਜੀ ਕਹਿ ਕੇ ਗਏ ਨੇ, ਆਪ ਜੀ ਦੇ ਪਿਤਾ ਨੇ ਕਹਿ ਦਿੱਤਾ ਹਰ ਜਨ ਹਰ ਅੰਤਰ ਨਹੀਂ। ਸਤਿਗੁਰੂ ਜੀ,
ਇਸ ਦਾ ਖੁਲਾਸਾ ਕਰੋ। ਉਹ ਪੰਜਾਂ ਤੱਤਾਂ ਦਾ ਚੋਲਾ ਹੈ ਤੇ ਪ੍ਰਮਾਤਮਾ ਅਗੰਮ ਅਗੋਚਰ, ਜਿਸ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਉਹ ਸਾਰੀਆਂ ਥਾਵਾਂ ਤੇ ਵਿਆਪਕ ਹੈ। ਇਹ ਕਿਵੇਂ ਹੋ ਗਿਆ? ਇੱਕ ਖਿੱਤੇ ਦੇ ਵਿੱਚ ਰਹਿਣ ਵਾਲਾ ਬੰਦਾ, ਉਸ ਦਾ ਰੂਪ ਕਿਵੇਂ ਹੋ ਜਾਂਦਾ? ਹਰ ਹਰ ਜਨ ਦੋਈ ਏਕ ਹੈ, ਦੋਨੋਂ ਇੱਕ ਨੇ। ਬਿਬ ਵਿਚਾਰ ਕਛ ਨਾਹੇ, ਐਵੇਂ ਕਿਤੇ ਦੂਸਰੇ ਦੀ ਵਿਚਾਰ ਨਾ ਕਰ ਲਈ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਸਮੁੰਦਰ ਦੇ ਵਿੱਚੋਂ ਇੱਕ ਤਰੰਗ ਨਿਕਲੇ, ਹੁਣ ਸਮੁੰਦਰ ਦਾ ਪਾਣੀ ਤੇ ਲਹਿਰਾਂ ਵੇਖੋ, ਲਹਿਰ ਸਮੁੰਦਰ ਤੋਂ ਵੱਖ ਪ੍ਰਤੀਤ ਹੁੰਦੀ ਹੈ ਨਾ, ਕਿਉਂਕਿ ਉਹ ਉੱਪਰ ਉੱਠੀ ਹੈ, ਉਸ ਦਾ ਵਜੂਦ ਉਛਾਲੇ ਪਿਆ ਖਾਂਦਾ। ਜੇ ਕੋਈ ਤਰੰਗ ਨੂੰ ਦੇਖ ਕੇ ਇਹ ਰੌਲਾ ਪਾਉਣ ਲੱਗ ਪਵੇ ਨਾ ਕਿ ਸਮੁੰਦਰ ਕੁਝ ਹੋਰ ਹੈ ਤੇ ਲਹਿਰ ਕੁਝ ਹੋਰ ਹੈ, ਤਾਂ ਉਸ ਬੰਦੇ ਦੇ ਅੰਦਰ ਦੀ ਅਗਿਆਨਤਾ ਹੀ ਹੈ। ਸਮੁੰਦਰ ਹੀ ਲਹਿਰ ਹੈ ਤੇ ਲਹਿਰ ਹੀ ਸਮੁੰਦਰ ਹੈ। ਅੱਜ ਵੀ ਕਿਸੇ ਸਾਇੰਟਿਸਟ ਨੂੰ ਪੁੱਛੋ ਤਾਂ ਪਾਣੀ ਦੀ ਇੱਕ ਬੂੰਦ ਦਾ ਅਸਲਾ ਵੀ ਉਹੀ ਹੈ ਤੇ ਸਮੁੰਦਰ ਦੇ ਭੰਡਾਰੇ ਦਾ ਅਸਲਾ ਵੀ ਉਹੀ ਹੈ। ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਬਚਿੱਤਰ ਨਾਟਕ ਦਾ ਬਚਨ ਹੈ। ਕਹਿੰਦੇ ਜਿਵੇਂ ਪਾਣੀ ਦੀ ਤਰੰਗ ਪਾਣੀ ਦਾ ਹੀ ਰੂਪ ਹੈ ਨਾ, ਇਸੇ ਤਰ੍ਹਾਂ ਹਰੀ ਦਾ ਜਨ ਹਰੀ ਦਾ ਆਪਣਾ ਰੂਪ ਹੈ। ਹਰੀ ਸਮੁੰਦਰ ਦੀ ਤਰ੍ਹਾਂ ਤੇ ਜਨ ਉਸ ਦੇ ਵਿੱਚੋਂ ਇੱਕ ਨਿਕਲੀ ਹੋਈ ਤਰੰਗ ਦੀ ਤਰ੍ਹਾਂ ਹੈ। ਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਸੇਵਕ। ਸੇਵਕ ਦੇ ਅਰਥ ਅਸੀਂ ਕਰਾਂਗੇ ਸੇਵਾਦਾਰ, ਪਰ ਗੁਰੂ ਗ੍ਰੰਥ ਸਾਹਿਬ ਨੇ ਸੇਵਕ ਦੀ ਜਿਹੜੀ ਪਰਿਭਾਸ਼ਾ ਨਿਰਧਾਰਤ ਕੀਤੀ ਹੈ ਨਾ, ਉਹ ਇਹੀ ਦੱਸੀ ਹੈ ਕਿ ਸੇਵਕ ਉਹ ਹੈ ਜਿਹੜਾ ਆਪਣਾ ਸਿਰ ਵੱਢ ਕੇ ਸੁਆਮੀ ਦੇ ਸਾਹਮਣੇ ਰੱਖ ਦੇਵੇ।
ਨਾਨਕ ਸੇਵਕ ਸੋਈ ਆਖੀਐ, ਜੋ ਸਿਰ ਧਰੇ ਉਤਾਰ।
ਹਉਮੈ ਦਾ ਸਿਰ ਵੱਢ ਦੇਵੇ। ਸਿਰ ਭੇਟ ਕਰਨਾ ਇੱਕ ਤਾਂ ਬਾਹਰ ਮੁਖੀ ਹੈ, ਜਿਸ ਨੇ ਬਾਹਰ ਮੁਖੀ ਸਿਰ ਭੇਟ ਕਰ ਦਿੱਤਾ ਉਸ ਦੇ ਸਿਰ ਭੇਟ ਕਰਨ ਵਿੱਚ ਕੋਈ ਘਬਰਾਹਟ ਨਹੀਂ। ਅੰਦਰ ਮੁਖੀ ਭੇਟ ਕਰਨ ਦਾ ਕੀ ਅਰਥ ਹੈ? ਮੱਥਾ ਕਿਉਂ ਟੇਕਦੇ ਆ? ਕਿਉਂਕਿ ਸਾਡੀ ਖੋਪੜੀ ਦੇ ਵਿੱਚ ਪਰਮਾਤਮਾ ਨੇ ਬਹੁਤ ਕੁਝ ਰੱਖਿਆ।
ਜੇ ਖੋਪੜੀ ਗੁਰੂ ਦੇ ਚਰਨਾਂ ਦੇ ਵਿੱਚ ਰੱਖ ਦਈਏ ਤਾਂ ਫਿਰ ਬੰਦੇ ਦੀ ਆਪਣੀ ਮਰਜ਼ੀ ਖਤਮ ਹੋ ਜਾਂਦੀ ਹੈ। ਸਾਡੀ ਮੱਤ ਨੀਵੀਂ ਹੋ ਸਕਦੀ ਹੈ, ਪਰ ਗੁਰੂ ਦੀ ਮੱਤ ਉੱਚੀ ਹੈ। ਰੱਬ ਕਰੇ ਕਿਸੇ ਦੀ ਮੱਤ ਨੀਵੀਂ ਨਾ ਹੋ ਜਾਏ ਤੇ ਮਨ ਕਿਤੇ ਮੱਤ ਉੱਤੇ ਹਾਵੀ ਨਾ ਹੋ ਜਾਏ। ਮਨ ਵਿਚਾਰਾ ਤਾਂ ਇੱਕ ਸਮੂਹ ਹੈ, ਮਨ ਇੱਕ ਕਲਰਕ ਦੀ ਤਰ੍ਹਾਂ ਹੈ ਜਿਹੜਾ ਫਾਈਲ ਤਿਆਰ ਕਰ ਰਿਹਾ ਹੈ, ਅੰਦਰੋਂ ਬੇਈਮਾਨ ਹੈ, ਉਹ ਫਾਈਲ ਤਿਆਰ ਕਰਕੇ ਅੱਗੇ ਭੇਜੇਗਾ ਆਪਣੇ ਤੋਂ ਵੱਡੇ ਅਫਸਰ ਨੂੰ। ਜੇ ਤਾਂ ਕਲਰਕ ਨਾਲ ਉੱਪਰ ਵਾਲਾ ਮਿਲਿਆ ਤਾਂ ਉਹ ਅੱਖਾਂ ਬੰਦ ਕਰਕੇ ਸਾਈਨ ਕਰ ਦੇਵੇਗਾ। ਜੇ ਉੱਤੇ ਵਾਲਾ ਸੁਚੇਤ ਹੈ ਨਾ, ਤਾਂ ਉਹ ਫਾਈਲ ਦਾ ਇੱਕ ਇੱਕ ਪੇਜ ਦੇਖੇਗਾ। ਕਈ ਵਾਰੀ ਪਿਛਾਂਹ ਵੀ ਭੇਜ ਦਿੰਦਾ, ਇਹ ਲੈ ਜਾ ਪਿਛਾਂਹ, ਇਹ ਬੇਈਮਾਨੀ ਮੇਰੇ ਨਾਲ ਨਹੀਂ ਚੱਲਣੀ। ਮਨ ਫਾਈਲ ਦੇ ਫੁਰਨੇ ਤਿਆਰ ਕਰਦਾ ਸਾਧ ਸੰਗਤ ਜੀ ਕਿ ਮੈਂ ਇਹ ਕਰਨਾ, ਇਹ ਮੱਤ ਕੋਲ ਭੇਜਦਾ। ਮੱਤ ਦਾ ਸੰਬੰਧ ਮਨ ਨਾਲ ਹੋਵੇ ਤਾਂ ਮੱਤ ਉਹੀ ਕੁਝ ਮੰਨੀ ਜਾਂਦੀ ਹੈ ਜੋ ਮਨ ਕਹਿੰਦਾ। ਜੇ ਫੁਰਨਾ ਕਰਕੇ ਮੱਤ ਨੂੰ ਭੇਜੇ ਨਾ, ਮੱਤ ਦੇ ਉੱਤੇ ਗੁਰੂ ਖਲੋਤਾ ਹੋਵੇ ਤਾਂ ਮੱਤ ਇੱਕੋ ਦਮ ਫੁਰਨੇ ਨੂੰ ਪਿਛਾਂਹ ਤੋਰ ਦਿੰਦੀ ਹੈ ਵੀ ਨਹੀਂ, ਚੱਲ ਪਿਛਾਂਹ, ਮੇਰੇ ਸਿਰ ਤੇ ਜਿਹੜਾ ਖੜਾ ਹੈ ਨਾ ਉਸ ਨੂੰ ਇਹ ਚੰਗਾ ਨਹੀਂ ਲੱਗਦਾ ਪਿਆ। ਮਨ ਨੀਵਾਂ ਨਾ ਹੋਵੇ ਤੇ ਮੱਤ ਉੱਚੀ ਹੋਵੇ। ਰਹੋ ਵਿਚਾਰ ਭਾਈ, ਸਮਾਪਤੀ ਦਾ ਸਮਾਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਗੁਰੂ ਪਾਤਸ਼ਾਹ ਆਪ ਸੰਗਤ ਬਖਸ਼ਣ ਯੋਗੋਂ। ਕੱਲ ਨੂੰ ਇੱਥੋਂ ਹੀ ਵਿਚਾਰਾਂ ਅੱਗੇ ਸਰਵਣ ਕਰਾਂਗੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।